ਵੀਰੋ, ਅੱਜ ਪਠਾਨਕੋਟ ਵਿੱਚ ਜਗਤਗਿਰੀ ਆਸ਼ਰਮ ਵਿੱਚ ਆਪਣਾ ਸ਼ੋਅ ਲੱਗਿਆ CHAMAAR SAAB ਦੋ ਦਾ। ਬੈਠਣ ਨੂੰ ਜਗ੍ਹਾ ਨਹੀਂ ਸੀ, ਬੀਬੀਆਂ ਰੋ ਪਈਆਂ ਵੀਰੋ। ਤੇ ਵੀਰੋ, ਇਹ ਇੱਕ ਕ੍ਰਾਂਤੀ ਆ। ਜਿੱਦਣ ਅਸੀਂ ਫਿਲਮ ਸ਼ੁਰੂ ਕੀਤੀ ਸੀ, ਸਾਨੂੰ ਧਮਕੀਆਂ ਆਈਆਂ ਸੀ, ਬੜੇ ਡਰਾਵੇ ਆਏ ਸੀ, ਪਰ ਕੁਝ ਲੋਕ ਡਰ ਕੇ ਭੱਜ ਗਏ। ਬਾਕੀ ਜਿਹੜੇ ਨਹੀਂ ਭੱਜੇ, ਉਹ ਮੇਰੇ ਨਾਲ ਖੜੇ ਆ। ਤੇ ਇਹ ਇੱਕ ਕ੍ਰਾਂਤੀ ਆ, ਇਹ ਇੱਕ ਨਵਾਂ ਸਿਨੇਮਾ ਸ਼ੁਰੂ ਹੋ ਰਿਹਾ ਆ ਤੇ ਇਹਦੀ ਨਵੇਂ ਸਿਨੇਮੇ ਦੀ ਪਹਿਲੀ ਫਿਲਮ ਹੈ CHAMAAR SAAB ਦੋ। ਤੁਸੀਂ ਭੀੜ ਵੇਖ ਸਕਦੇ ਹੋ, ਸੰਗਤਾਂ ਵੇਖ ਸਕਦੇ ਹੋ। ਤੇ ਵੀਰੋ, ਇਸ ਕ੍ਰਾਂਤੀ ਨੂੰ ਰੁਕਣ ਨਹੀਂ ਦੇਣਾ, ਇਸ ਕ੍ਰਾਂਤੀ ਨੂੰ ਰੁਕਣ ਨਹੀਂ ਦੇਣਾ।
ਹਾਂ ਹਾਂ, ਤੂੰ ਜਲਦੀ ਆ ਜਾ, ਨਾਲੇ ਮੇਰਾ ਵੀਰ ਠੀਕ ਨਹੀਂ ਰਹਿੰਦਾ, ਤੂੰ ਆ ਕੇ ਇਹਨਾਂ ਦਾ ਕੰਮ ਕਾਰ ਸੰਭਾਲ।
ਵੱਧ ਤੋਂ ਵੱਧ ਸ਼ੋਅ ਲਵਾਓ ਤਾਂ ਕਿ ਫਿਲਮ ਸਿਨੇਮਿਆਂ ਤੱਕ ਪਹੁੰਚ ਸਕੇ।
ਆਇਆ ਭਾਬੀ।
ਜਦੋਂ ਅਸੀਂ ਕਾਫੀ ਸਾਰੇ ਸ਼ੋਅ ਲਾ ਦਾਂਗੇ ਤਾਂ ਡਿਸਟ੍ਰੀਬਿਊਟਰ ਖੁਦ ਇਸ ਫਿਲਮ ਦੀ ਡਿਮਾਂਡ ਕਰਨਗੇ, ਕਿਉਂਕਿ ਹਾਲੇ ਡਿਸਟ੍ਰੀਬਿਊਟਰ ਮਨਾ ਕਰ ਰਹੇ ਨੇ।
ਆਇਆ, ਬਹੁਤ ਛੇਤੀ ਸਮਝੋ।
ਪਰ ਜਦੋਂ ਅਸੀਂ ਦਿਖਾ ਦਾਂਗੇ ਕਿ ਹਾਂ ਬਈ, ਇਸ ਫਿਲਮ ਵਿੱਚ ਕੁਝ ਹੈ,
ਹੈਲੋ। ਚਾਚੂ ਜੀ, ਸਤਿ ਸ੍ਰੀ ਅਕਾਲ।
ਬਹੁਤ ਜਲਦੀ ਆਇਆ, ਬਹੁਤ ਜਲਦੀ।
ਪੂਰੀ ਕੌਮ ਇਸ ਫਿਲਮ ਨਾਲ ਆ, ਇਸ ਫਿਲਮ ਨੂੰ ਚਾਹਣ ਵਾਲੇ ਹੈ, ਉਦੋਂ ਡਿਸਟ੍ਰੀਬਿਊਟਰ ਖੁਦ ਆਪਣੇ ਕੋਲ ਆਊਗਾ। ਤੁਸੀਂ ਆਪਣੇ ਸੋ ਸਾਡੇ ਨੰਬਰ ਪੈ ਗਏ ਨੇ, ਤੁਸੀਂ ਕਾਲ ਕਰੋ, ਅਸੀਂ ਤੁਹਾਡੇ ਕੋਲ ਪਹੁੰਚ ਜਾਵਾਂਗੇ।
ਛੇਤੀ ਆਓ।
ਜੈ ਗੁਰਦੇਵ।
ਧੰਨ ਗੁਰਦੇਵ।